ਨੇ, ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ।
20ਵੀਂ ਸਦੀ ਦਾ sant ਜਰਨੈਲ ਜੀ, ਜਿਹਨੇ ਕੀਤਾ ਸਿੱਖ ਕੌਮ ਤਾਈਂ ਕੈਲ ਜੀ। ਅੱਧੀ ਸਦੀ ਦੀ ਜੰਮੀ ਵੀ ਲਾਹੀ ਮੈਲ ਜੀ। ਜਦੋਂ ਸਿੱਖਾਂ ਨੇ ਗਵਾ ਲਿਆ ਸੀ ਸਿੱਖੀ ਸ਼ਾਨ ਨੂੰ, ਪਾਇਆ ਭਿੰਡਰਾਂ ਵਾਲੇ ਨੇ ਕੌਮ ਵਿੱਚ ਜਾਨ ਨੂੰ।
ਮਾਂ ਨਿਹਾਲ ਕੌਰ ਕੁੱਖੋਂ ਲੈ ਜਨਮ ਨੂੰ, ਸਿੱਖੀ ਧਾਰ ਸ਼ੁਰੂ ਕਰਿਆ ਕਰਮ ਨੂੰ। ਡਾਊਨ ਫਾਲ ਜਾਂਦਾ ਵੇਖਿਆ ਧਰਮ ਨੂੰ, ਉਹਨਾਂ ਤੱਕੇ ਬੋਕ ਸੂਤ ਦੇ ਸਿੱਖੀ ਦੀ ਟਿੰਗ ਨੇ। ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ, ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ।
ਉਦੋਂ 12ਵੇਂ ਮੁਖੀ ਜੋ ਟਕਸਾਲੀ ਸੀ, ਉਹਨਾਂ ਅੱਖ ਜਰਨੈਲ ਤੇ ਟਕਾਲੀ ਸੀ। ਪਿਤਾ ਆਪ ਜੀ ਦੇ ਮੁੱਢ ਤੋਂ ਅਕਾਲੀ ਸੀ, ਕਹਿਣਾ ਮੰਨ ਕੇ ਪਿਤਾ ਦਾ ਜਥੇ ਵਿੱਚ ਰਲ ਗਏ। ਪੱਕੇ ਤੌਰ ਟਕਸਾਲੀ ਨੇ ਜਮਾ ਚ ਟਾਲ ਗਏ।
ਬਣੇ ਮੁਖੀ ਦਮ ਦਮੀ ਟਕਸਾਲ ਦੇ, ਸਿੱਖ ਕਾਇਮ ਕੀਤੇ ਆਪਣੇ ਜੋ ਨਾਲ ਦੇ। ਸਿੱਖ ਵਿਰਲੇ ਸਿਦਕ ਸਿੱਖੀ ਪਾਲ ਦੇ, ਉਹਨਾਂ ਜਾਂਚੇ ਫੋਕੇ ਰਹਿ ਗਏ ਨਾਮ ਦੇ ਨਿਹੰਗ ਨੇ। ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ, ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ।
ਹਿੰਦੂ ਨਾਰਾ ਹਿੰਦੂ ਸੀ ਸਤਾਨ ਦਾ, ਚਾਹੁੰਦੇ ਖਾਤਮਾ ਸੀ ਸਿੱਖੀ ਦੇ ਨਿਸ਼ਾਨ ਦਾ। ਨਰਕ ਧਾਰੀ ਆਖੇ ਗੁਰੂ ਮੈਂ ਜਹਾਨ ਦਾ, ਸਿੱਖ ਗੁਰੂਆਂ ਤੇ ਬਾਣੀ ਤਾਈਂ ਨੀਵਾਂ ਕਹਿੰਦਾ ਸੀ। ਗੱਦੀ ਸ਼ਬਦ ਗੁਰੂ ਤੋਂ ਉੱਚੀ ਲਾ ਕੇ ਬਹਿੰਦਾ ਸੀ।
ਉਹਨੂੰ ਪੂਰੀ ਸੀ ਲਿਫਟ ਸਰਕਾਰ ਦੀ, ਜਿਹੜੀ ਸਿੱਖਾਂ ਨੂੰ ਸੀ ਮੁੱਢੋਂ ਦਰਕਾਰ ਦੀ। ਲੱਗੀ ਉਂਗਲ ਸੀ ਰਲ ਗੱਡ ਨਾਰ ਦੀ, ਸਿਰ ਚੜੇ ਨਿਰੰਕਾਰੀ ਇੰਡੀਆ ਦੀ ਕਿੰਗ ਨੇ। ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ, ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ।
ਸੰਨ 78 ਵਿਸਾਖੀ ਦਾ ਦਿਹਾੜਾ ਸੀ, ਗੁੰਡੀ ਜੰਜ ਦਾ ਬਚਨ ਇੱਕ ਲਾੜਾ ਸੀ। ਸਿੱਖ ਗੁਰੂਆਂ ਨੂੰ ਬੋਲਦਾ ਜੋ ਮਾੜਾ ਸੀ, ਗਏ ਸਿੰਘ ਸਮਝਾਉਣ ਸ਼ਾਂਤੀ ਨੂੰ ਤਾਰ ਕੇ। ਨਰਕ ਧਾਰੀਆਂ ਸ਼ਹੀਦ ਕੀਤੇ ਗੋਲੀ ਮਾਰ ਕੇ।
ਰਹਿੰਦੀ ਕੱਢਤੀ ਕਸਰ ਮੈਤੇ ਚੌਕ ਸੀ, ਕੁੱਤੇ ਇੰਦਰਾ ਦੇ ਛੱਡੇ ਰਹੇ ਭੌਂਕ ਸੀ। ਸਿੰਘ ਮਾਰ ਤੇ ਰਚਾ ਕੇ ਝੂਠਾ ਟੌਂਗ ਸੀ, ਛੁੱਟੀ ਦਿੱਤੀ ਦਰਬਾਰ ਸੀ ਤਵਰ ਲਿੰਗ ਨੇ। ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ, ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ।
ਬੜੀ ਅੱਤ ਲਾਲੇ ਜਗ ਤੇ ਨੇ ਚੁੱਕੀ ਸੀ, ਬਈ ਬੜੀ ਅੱਤ ਲਾਲੇ ਜਗ ਤੇ ਨੇ ਚੁੱਕੀ ਸੀ। ਟਕਸਾਲੀਆਂ ਨੂੰ ਕਹਿੰਦਾ ਇੱਕੀ ਦੁੱਕੀ ਸੀ, ਚੋਗ ਲੱਗਦਾ ਜਹਾਨੋਂ ਜਾਣੀ ਮੁੱਕੀ ਸੀ। ਉਹਨੂੰ ਸਮਝ ਆਇਆ ਸੰਤਾਂ ਨੇ ਬਥੇਰੀ ਵੇਰ ਸੀ, ਕਾਬੂ ਆ ਗਿਆ ਨਛੱਤਰ ਨੇ ਦਿੱਤਾ ਢੇਰ ਸੀ।
ਛੇੜ ਛੇੜ ਕੇ ਜਗਾਇਆ ਸੁੱਤਾ ਸ਼ੇਰ ਸੀ, ਨਰਕ ਧਾਰੀਏ ਨੂੰ ਦਿੱਤਾ ਜਦੋਂ ਟੇਰ ਸੀ। ਫਿਰ ਲਾਈ ਬਹੁਤੀ ਸਿੰਘਾਂ ਨੇ ਨਾ ਦੇਰ ਸੀ, ਧੁਰੋਂ ਆ ਗਈਆਂ ਸੀ ਜਦੋਂ ਚਿੱਠੀਆਂ ਬੇਰੰਗ ਨੇ। ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ, ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ।
ਖੱਬੀ ਖਾਨ ਸੈਂਸੀ ਖੁਸ਼ਕੀ ਕਹਾਉਂਦੇ ਸੀ, ਧੱਕੇ ਨਾਲ ਕੇਸ ਸਿੰਘਾਂ ਦੇ ਕਟਾਉਂਦੇ ਸੀ। ਧੀਆਂ ਭੈਣਾਂ ਤੇ ਜਬਾਰ ਨਿੱਤ ਢਾਉਂਦੇ ਸੀ। ਕਿਹਾ ਪਿੰਡਰਾਂ ਵਾਲੇ ਨੇ ਜਿਉਂਦੇ ਰਹਿਣ ਦੇਣੇ ਨੀ, ਪੀ ਕੇ ਵੇਸਕੀ ਜਵਾਕਾਂ ਵਿੱਚ ਪੈਣ ਦੇਣੇ ਨੀ।
ਜਿਹੜਾ ਕਰੇ gurbani ਦਾ ਵਿਰੋਧ ਬਈ, ਮੈਨੂੰ ਉਹਦੇ ਉੱਤੇ ਆਉਂਦਾ ਹੈ ਕਰੋਧ ਬਈ। ਚੱਕੋ ਹਥਿਆਰ ਆਵੇ ਉਹਨੂੰ ਸੋਧ ਬਈ, ਆਪੇ ਸਾਂਭ ਲੂੰ ਮੈਂ ਭਾਵੇਂ ਲੀਡਰ ਤੜੰਗ ਨੇ। ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ, ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ।
ਇਹਨਾਂ ਉਪਕਾਰ ਗੁਰਾਂ ਦੇ ਭੁਲਾਏ ਜੀ, ਜਿੰਨਾ ਹਿੰਦੂ ਰਾਜ ਕੈਦਾਂ ਚੋਂ ਛੁਡਾਏ ਜੀ, ਹਿੰਦੂ ਧਰਮ ਲਈ ਸੀਸ ਭੇਟ ਲਾਏ ਜੀ। ਜਦੋਂ ਤੋੜ ਤੇ ਜਨੇਊ ਵਾਲ ਮੁੰਨੇ ਲੱਟਦੇ, ਕਹਿੰਦੇ ਗੁਰੂ ਜੀ ਬਚਾਓ ਆਏ ਰੋਂਦੇ ਪਿੱਟਦੇ।
ਜਦੋਂ ਕੱਸੀਆਂ ਔਰੰਗਜ਼ੇਬ ਕਿੱਲੀਆਂ, ਧੀਆਂ ਭੈਣਾਂ ਦੀਆਂ ਉੱਡੀਆਂ ਸੀ ਖਿੱਲੀਆਂ, ਉਦੋਂ ਫਿਰਦੇ ਸੀ ਰੋਂਦੇ ਵਾਂਗ ਬਿੱਲੀਆਂ, ਆਵਾਜ਼ ਨਿਕਲੇ ਨਾ ਰੋਂਦੇ ਮਸਾਂ ਤਿੰਗ ਤਿੰਗ ਨੇ। ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ, ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ।
ਕੋਈ ਕਹੇ ਸੰਤ ਬੰਦੇ ਮਾਰਵਾਉਂਦਾ ਹੈ, ਕੋਈ ਕਹੇ ਹਥਿਆਰ ਮੰਗਵਾਉਂਦਾ ਹੈ, ਕੋਈ ਕਹੇ ਹਿੱਟ ਲਿਸਟ ਬਣਾਉਂਦਾ ਹੈ। ਕਈ ਆਖਦੇ ਕਿ ਸੰਤ ਹਿੰਦੂਆਂ ਤੇ ਲੱਗਦਾ, ਪਰ ਸੂਰਜ ਦੇ ਅੱਗੇ ਕਦੋਂ ਦੀਵਾ ਜਾਗਦਾ।
ਕੀਤਾ ਸੰਤਾਂ ਨੇ ਏਦਾਂ ਪ੍ਰਚਾਰ ਬਈ, ਇਨ ਫੀਲਡ ਤੇ ਲਵੋ ਹਥਿਆਰ ਬਈ, ਕਿਸੇ ਕਰਨਾ ਨੇ ਹੱਥ ਤੇ ਨਾ ਵਾਰ ਬਈ, ਪਰ ਵਿੰਗ ਟੇਢਿਆਂ ਦੇ ਕੱਢ ਦੇਣੇ ਵਿੰਗ ਨੇ। ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ, ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ।
ਓ ਧੰਨ ਸਿੰਘ ਸ਼ੇਰਾ ਰੋਡੇ ਪਿੰਡ ਵਾਲਿਆ, ਵਾਲਿਆ ਵਾਲਿਆ। ਧੰਨ ਸਿੰਘ ਸ਼ੇਰਾ ਰੋਡੇ ਪਿੰਡ ਵਾਲਿਆ, ਸੁੱਤੀ ਕੌਮ ਨੂੰ ਹਲੂਣਾ ਦੇ ਜਗਾ ਲਿਆ। ਤੇਰੀ ਸੋਚ ਤਾਂ ਹੀ ਸਿੰਘਾਂ ਅਪਣਾ ਲਿਆ, ਗਲੋਂ ਸਿੰਘਾਂ ਦੇ ਗੁਲਾਮੀ ਲਾਉਣੀ ਐ ਜ਼ਰੂਰ ਜੀ, ਜਿੰਨਾ ਤੋੜੇ ਵੈਦਾ ਗਾਂਧੀ ਬੇਅੰਤ ਦੇ ਗਰੂਰ ਜੀ।
ਗੁਰਮੇਲ ਜੇ ਕਰਾਉਣੀ ਬੱਲੇ ਬੱਲੇ ਬਈ, ਇਕੱਠੇ ਹੋਣਾ ਪਊ ਨਿਸ਼ਾਨ ਸਾਹਿਬ ਥੱਲੇ ਬਈ, ਬਿਨਾਂ ਏਕੇ ਵੈਰੀ ਜਾਣੇ ਨੰਦ ਵੱਲੇ ਬਈ, ਜਿਹੜੇ ਬਣੇ ਸਿੱਖੀ ਲਈ ਖਤਰੇ ਦਾ ਚਿੰਨ ਨੇ। ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ, ਸੁੱਤੀ ਕੌਮ ਨੂੰ ਜਗਾਇਆ ਜਰਨੈਲ ਸਿੰਘ ਨੇ।
ਸਾਡੇ ਗੋਲ ਦਸਤਾਰਾਂ ਚੁੱਭਦੀਆਂ ਨੇ, ਕੀਤਾ ਚੁੱਭਦਾ ਏ ਕੌਲ ਕਰਾਰ ਤੈਨੂੰ। ਸਾਡੇ ਹਿਰਦੇ 'ਚ ਬੈਠਾ ਜਰਨੈਲ ਚੁੱਭਦਾ, ਸਾਡਾ ਚੁੱਭਦਾ ਏ ਉਸ ਨਾਲ ਪਿਆਰ ਤੈਨੂੰ।